ਹਾ ਦਾਇ ਸਾ ਜਿਸ ਪਾਸ ਬੈਠਿਆ ਸੋ ਜੀ ਹੈ ਸਭਨਾ ਦਾ ਵੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਰ ਜੀ ਸ਼ਲੋਕ ਮਹਲਾ 3 ਬ੍ਰਹਮਿੰਦ ਤਿਸ ਦਾ ਬ੍ਰਹਮ ਮਾਤਰ ਹੈ ਏਕ ਸ਼ਬਦ ਦੇ ਲਾਏ ਜੋ ਹਰ ਹਿਰਦੈ ਸਦਾ ਵਸਾਈ ਬ੍ਰਹਮਿੰਦਾ ਤੇ ਸਦਾ ਪ੍ਰਮਾਤਮਾ ਰਹਿ ਏਕ ਸ਼ਬਦ ਲੈਵਲਾਈ ਨਾਮ ਨਿੱਧੀ ਅਠਾਰਹ ਸਿੱਧੀ ਪਿੱਛੇ ਲੱਗੀ ਆ ਫਿਰ ਜੋ ਹਰ ਹਿਰਦੈ ਸਦਾ ਵਸਾਈ ਈਆ ਮੁੱਧੋ ਕਰੀਚਾਰ ਨਾਨਕ ਪੂਰਾ ਭਗਤ ਸਤਿਗੁਰੁ ਦਾ ਸੁਖ ਪਾਏ ਯੁਗ ਚਾਰ ਮਹਲਾ 3 ਜਾ ਕਿਆ ਗਗਰੂ ਕਿਆ ਬਿਰਧ ਹੈ ਗੁਰਮੁਖ ਕ੍ਰਿਸ਼ਨ ਭੁੱਖਾ ਨਾ ਜਾਇ ਗੁਰਮੁਖ ਸ਼ਬਦਿ ਰਤਿਆ ਸ਼ੀਤਲ ਹੋਇ ਆਪੁ ਗਵਾਈ ਅੰਦਰ ਤ੍ਰਿਪਤ ਸੰਤੁਖਿਆ ਕਰ ਭੁੱਖਾ ਨ ਰਗੈ ਜੇ ਗੁਰ ਮੁਖ ਕਹੈ ਸੋ ਪਰਮਾਨ ਹੈ ਜੋ ਨਾਮ ਰਹਿ ਲਿਵਲਾਈ ਕੋੜੀ ਹਉ ਬਹਾਰੀ ਤਿਨ ਕੋ ਜੋ ਗੁਰ ਮੁਖ ਸਿਖਾ ਜੋ ਹਰ ਨਾਮ ਧਿਆਇ ਦੇ ਤਿਨ ਦਰਸ਼ਨ ਪਖਾ ਸੋਰ ਕੀਰਤਨ ਹਰ ਹਰ ਨਾਮ ਸਲਾਹੀ ਰੰਗ ਸਿਆਮ ਸਭ ਕਿਲ ਵਿਖੇ ਖਾ ਤਨ ਧਨ ਸੁਹਾਵਾ ਸੂ ਸ਼ਰੀਰ ਥਾਨ ਹੈ ਜਿਥਾ ਮੇਰਾ ਗੁਰ ਧਰੇ ਵਿਖਾ ਹਰ ਨਾਮ ਸਲਾਹੀ ਰੰਗ ਸਿਆਮ ਸਭ ਕਿਰਵਿਖ ਕੇ ਖਾ ਧਨ ਧਨ ਸੁਆਵਾ ਸੋ ਸਰੀਰ ਥਾਨ ਹੈ ਜਿੱਥਾ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ